ਪੰਜਾਬ ਸਟੇਟ ਫੂਡ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਆਪਾਂ ਬੈਠੇ ਹੋਏ ਹਾਂ। ਸੋ ਸਾਡੇ ਨਾਲ ਚੇਅਰਮੈਨ bal mukand sharma ਜੀ ਨੇ, ਜਿੱਥੇ ਅੱਜ ਉਹਨਾਂ ਦੇ ਕੋਲ Kerala ਤੋਂ ਖੇਤੀਬਾੜੀ ਮੰਤਰੀ ਵੀ ਪਹੁੰਚੇ ਹੋਏ ਸੀ। ਸੋ ਅੱਜ ਕੀ ਗੱਲਾਂ ਬਾਤਾਂ ਹੋਈਆਂ ਨੇ ਤੇ ਕੀ ਨਵਾਂ ਲੈ ਕੇ ਆ ਰਹੇ ਨੇ, ਸੋ bal mukand sharma ਜੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank you very much channel Sattrang, Jaswinder Jassi ji, Sohal Sahib, saatie ਜੀ ਤੇ ਸਾਡਾ ਸੋਨੂ ਪੁੱਤਰ। ਕੀ ਹਾਲ ਬੇਟਾ?
ਬਹੁਤ ਵਧੀਆ ਸਰ। ਸਰ, ਕੀ ਕਹਿਣਾ ਚਾਹੋਗੇ, ਅੱਜ Kerala ਤੋਂ ਮੰਤਰੀ ਸਾਹਿਬ ਪਹੁੰਚੇ ਹੋਏ ਸੀ, ਕੀ ਗੱਲਾਂ ਬਾਤਾਂ ਹੋਈਆਂ ਤੁਹਾਡੀਆਂ?
ਇਨਫੈਕਟ ਕੋਈ ਇਹ ਸ਼ਡਿਊਲਡ ਸਾਡਾ ਪ੍ਰੋਗਰਾਮ ਨਹੀਂ ਸੀਗਾ। ਇਹ ਤਾਂ ਮੇਰੇ ਇੱਕ ਦੋਸਤ ਨੇ, ਉਹ ਜਿਹੜੀ ਆਪਣੀ ਮਿਲਟ ਦੇ ਵਾਸਤੇ ਬਹੁਤ ਵੱਡਾ ਨਾਮ ਆ, ਝੁਮਰੂ ਰੈਸਟੋਰੈਂਟ ਦੇ ਮਾਲਕ, ਜਿਹੜੇ 3A phase Mohali Cama hotel ਦੇ ਨਾਲ ਝੁਮਰੂ ਆ, ਉਹਦੇ ਵਿੱਚ ਇਹ ਰਲ ਕੇ ਰਾਜਵੀਰ ਜੀ ਸੱਭਰਵਾਲ ਜੀ ਤੇ ਵਿਕਾਸ ਚਾਵਲਾ ਜੀ ਇਹ ਪ੍ਰੋਜੈਕਟ ਚਲਾ ਰਹੇ ਮਿਲਟ। ਮੈਂ ਵੀ ਉਸ ਪ੍ਰੋਜੈਕਟ ਨੂੰ ਬੜਾ ਪਿਆਰ ਕਰਦਾ ਤੇ ਮਿਲਟ ਬੇਸਡ ਫੂਡ ਉਹ ਪ੍ਰਮੋਟ ਕਰਦੇ ਆ। ਉਹਨਾਂ ਦਾ ਫੋਨ ਆਇਆ ਕਿ ਜੀ Kerala ਤੋਂ ਮਾਣਯੋਗ ਪ੍ਰਸਾਦ ਜੀ ਖੇਤੀਬਾੜੀ ਮੰਤਰੀ ਆਏ ਹੋਏ ਆ, ਉਹਨਾਂ ਨੂੰ ਚੰਡੀਗੜ੍ਹ ਘੁਮਾ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਉਹਨਾਂ ਨੂੰ ਸਾਡੇ ਦਫ਼ਤਰ ਚਰਨ ਪਵਾ ਸਕਦੇ ਆ। ਉਹ ਕਹਿੰਦੇ 3 ਕੁ ਵਜੇ ਅਸੀਂ ਆ ਜਾਂਦੇ ਹਾਂ ਜੀ। 2:30 ਵਜੇ ਫੈਸਲਾ ਹੋਇਆ, 3 ਵਜੇ ਮੰਤਰੀ ਜੀ ਆ ਗਏ ਤੇ ਨਾਲ ਉਹਨਾਂ ਦੇ ਪੂਰੀ ਫੈਮਿਲੀ ਸੀ, Kerala ਦੀ ਹੋਰ ਟੀਮ ਵੀ ਸੀ, ਅਫਸਰ 7-8 ਲੋਕਾਂ ਦੀ। ਤੇ ਅਸੀਂ ਫਿਰ ਸਾਡੇ ਫੂਡ ਕਮਿਸ਼ਨ ਵੱਲੋਂ ਅਸੀਂ ਉਹਨਾਂ ਨੂੰ ਸਾਡਾ ਫਰਜ਼ ਬਣਦਾ ਸੀ ਸਵਾਗਤ ਕੀਤਾ। ਸਾਡੇ ਮੈਂਬਰ ਸੈਕਟਰੀ ਨੇ ਸ਼੍ਰੀ ਕਮਲ ਗਰਗ ਜੀ IAS ਅਫਸਰ, ਜਿਹੜੇ ਇਹ ਆਪ ਇੱਥੇ ਪਹੁੰਚ ਗਏ, ਨਾਲ ਸਾਡੇ ਪ੍ਰੀਤੀ ਚਾਵਲਾ ਜੀ ਫੂਡ ਕਮਿਸ਼ਨ ਦੇ ਮੈਂਬਰ ਨੇ, ਉਹ ਪਹੁੰਚ ਗਏ ਤੇ ਅਸੀਂ ਉਹਨਾਂ ਦੇ ਨਾਲ ਕੁਝ ਪੰਜਾਬ ਤੇ Kerala ਦੀਆਂ ਜੋ ਸਾਂਝੀਆਂ ਉੱਦਮ ਹੋ ਸਕਦੇ ਉਹਦੇ ਬਾਰੇ ਗੱਲਾਂ ਕੀਤੀਆਂ।
ਅੱਛਾ, ਤੁਸੀਂ ਕੀ ਉਪਰਾਲਾ ਕਰ ਰਹੇ ਹੋ? ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਪੰਜਾਬ ਦੇ ਵਿੱਚ ਜੋ ਵੀ ਉਪਰਾਲੇ ਹੋ ਰਹੇ ਨੇ ਫੂਡ ਦੇ ਲਈ, ਯਾਨੀ ਬੱਚਿਆਂ ਦੇ ਲਈ ਸਕੂਲਾਂ ਦੇ ਵਿੱਚ ਜੋ ਵੀ ਚੱਲਦਾ, ਤੁਹਾਡੇ ਵੱਲੋਂ ਕੀ ਨਵਾਂ ਆ ਰਿਹਾ?
ਦੇਖੋ, ਫੂਡ ਕਮਿਸ਼ਨ ਲਗਭਗ 1 ਸਾਲ ਤੋਂ ਵੱਧ ਸਮਾਂ ਮੈਨੂੰ ਹੋ ਗਿਆ ਕੰਮ ਕਰਦੇ ਨੂੰ ਤੇ ਜਿਹੜੇ ਮੇਰੇ ਮੈਂਬਰ ਸਾਹਿਬਾਨ ਨੇ ਉਹ 2022 ਸ਼ੁਰੂ ਤੋਂ ਕੰਮ ਕਰ ਰਹੇ ਆ, 3 ਸਾਲ ਹੋ ਚੁੱਕੇ ਉਹਨਾਂ ਨੂੰ, 3.5 ਸਾਲ। ਉਹਨਾਂ ਦੇ ਨਾਲ ਮਿਲ ਕੇ ਸਾਡੀ ਪੂਰੀ ਟੀਮ ਜਿਹੜੀ ਆ ਉਹ ਸਾਡੇ 6-6 7 ਜ਼ਿਲ੍ਹੇ ਜਿਹੜੇ ਇੱਕ ਮੈਂਬਰ ਸਾਹਿਬਾਨ ਤੋਂ ਹੈਗੇ ਆ ਤੇ ਸਾਰੇ ਮੈਂਬਰ ਸਾਹਿਬਾਨ ਇਨਕਲੂਡਿੰਗ ਮੀ, ਅਸੀਂ ਰੈਂਡਮਲੀ ਸਰਪ੍ਰਾਈਜ਼ਿੰਗਲੀ ਜਿੰਨੇ ਵੀ ਪੰਜਾਬ ਦੇ ਸਕੂਲ ਵਾ, ਆਂਗਣਵਾੜੀਆਂ, ਰਾਸ਼ਨ ਡਿਪੂ ਆ, ਉਹ ਚੈੱਕ ਕਰਨ ਜਾਂਦੇ ਆ ਤੇ ਅਸੀਂ ਕੋਸ਼ਿਸ਼ ਇਹ ਕਰਦੇ ਆ ਕਿ ਰਾਸ਼ਨ ਡਿਪੂਆਂ ਵਿੱਚ, ਆਂਗਣਵਾੜੀਆਂ ਦੇ ਵਿੱਚ ਜਾਂ ਮਿਡ ਡੇ ਮੀਲ 'ਚ ਕੁਛ ਸੁਧਾਰ ਅਸੀਂ ਲਿਆ ਸਕੀਏ। ਉਹਦੇ ਵਾਸਤੇ ਦੋ ਤਿੰਨ ਵਿਲੱਖਣ ਜੋ ਨਵੀਆਂ ਗੱਲਾਂ ਹੋ ਰਹੀਆਂ ਉਹ ਮੈਂ ਤੁਹਾਡੇ ਚੈਨਲ ਰਾਹੀਂ ਸਾਡੇ ਦਰਸ਼ਕਾਂ ਦੇ ਰੂਬਰੂ ਸਾਂਝੇ ਕਰਨਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਰਾਸ਼ਨ ਡਿਪੂ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ ਵਿੱਚ ਬਹੁਤ ਵੱਡਾ ਇੱਕ ਇਨਕਲਾਬ ਆਉਣ ਲੱਗਾ। ਪੰਜਾਬ ਕੰਟਰੀ ਦੀ ਪਹਿਲੀ ਸਟੇਟ ਬਣਨੀ ਆ ਜਿਹੜੀ ਗ੍ਰੇਨ ਜਾਂ ਵੀਟ ਜਾਂ ਕਣਕ ਦੇ ATM ਖੋਲ੍ਹਣ ਜਾ ਰਹੀ ਆ। ATM ਮਤਲਬ ਆ ਵੀ ਜਿਹੜੇ ਸਾਡੇ 38 ਲੱਖ ਤੋਂ ਉੱਪਰ ਕਾਰਡ ਧਾਰਕ ਆ। ਸਾਡੇ ਕੋਈ 1 ਕਰੋੜ 51 ਲੱਖ ਜਿਹੜੇ ਸਾਡੇ ਬੈਨੀਫਿਸ਼ਰੀ ਲਾਭਪਾਤਰੀ ਆ, ਜਿਹੜੇ ਰਾਸ਼ਨ ਲੈਂਦੇ ਆ। ਤੇ ਇਹ ਜਿਹੜੇ ਸਾਡੇ ਕੋਈ 14-15 ਹਜ਼ਾਰ ਡਿਪੂ ਆ, ਰਾਸ਼ਨ ਡਿਪੂ, ਉਹਨਾਂ ਦੇ ਵਿੱਚ ਜਦੋਂ ਸਾਡਾ ਇੱਕ 5 ਕਿਲੋ ਪਰ ਮੈਂਬਰ ਪਰ ਮੰਥ ਕਣਕ ਮਿਲਦੀ ਆ, ਉਹ ਅੱਗੇ ਡਿਪੂ ਜਾਂਦਾ ਵਾ, ਡਿਪੂ ਦੇ ਵਾਲਾ ਕਈ ਵਾਰੀ ਨਹੀਂ ਹੁੰਦਾ ਜਾਂ ਜਾਂਦੇ ਆ ਗੇੜਾ ਪੈਂਦਾ, ਤਾਂ ATM ਖੁੱਲ੍ਹਣ ਦਾ ਮਤਲਬ ਆ ਕਿ ਹਰ ਜਿਹੜੀ ਡਿਪੂ ਦੇ ਲਾਗੇ ਜਿਹੜੀ ਵੀ ਕੋਈ ਗੌਰਮੈਂਟ ਦੀ ਸਿਕਿਉਰਡ ਜਗ੍ਹਾ ਵਾ, ਜਿਹਦੇ ਵਿੱਚ ਕੋਈ ਤਹਿਸੀਲ ਕੰਪਲੈਕਸ ਆ, SDM ਦਫ਼ਤਰ ਆ, DC ਦਫ਼ਤਰ ਆ, ਉਹਦੇ ਵਿੱਚ ਉਹ ਮਸ਼ੀਨ ਲੱਗੂਗੀ ਜਿਹੜੀ ਗ੍ਰੇਨ ਦੀ ATM ਹੋਊਗਾ। ਉਹ ਫਿੰਗਰ ਪ੍ਰਿੰਟ ਦੇ ਨਾਲ ਜਿਹੜਾ ਲਾਭਪਾਤਰੀ ਆ ਉਹ ਆਪਦੇ ਫਿੰਗਰ ਕਰੂਗਾ ਤੇ ਉਹਦੀ 5 ਕਿਲੋ ਕਣਕ ਜਿਹੜੀ ਆ ਪਰ ਜੀ ਹਿਸਾਬ ਨਾਲ ਉਹਨੂੰ ਨਿਕਲਿਆ ਕਰੂਗੀ। ਯਾਨੀ ATM 'ਚ ਹੁਣ ਪੈਸੇ ਨਹੀਂ, ਕਣਕ ਨਿਕਲਿਆ ਕਰੂਗੀ। ਇਹ ਇੱਕ ਸਟੋਰੀ ਵੱਡੀ ਬਣ ਰਹੀ ਆ। ਦੂਜਾ, ਆਂਗਣਵਾੜੀਆਂ 'ਚ ਅਸੀਂ ਤੇ ਮਿਡ ਡੇ ਮੀਲ 'ਚ ਵਿਜ਼ਿਟ ਕਰਕੇ ਇਹ ਦੇਖਿਆ ਕਿ ਪੰਜਾਬ ਦੇ ਵਿੱਚ ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਸਾਡੇ ਲੋਕ ਉੱਦਮੀ ਆ। ਮੈਂ ਆਂਗਣਵਾੜੀਆਂ 'ਚ ਦੇਖਿਆ, ਮਿਡ ਡੇ ਮੀਲ ਦੇਖਿਆ ਕਿ ਉਹਦੇ ਜਿਹੜਾ ਇਨਫਰਾਸਟ੍ਰਕਚਰ ਆ ਉਹਦੇ ਵਿੱਚ ਥੋੜ੍ਹੀ ਜਿਹੀ ਇੰਪਰੂਵਮੈਂਟ ਦੀ ਲੋੜ ਹੈਗੀ ਆ। ਸਾਡੇ NRI ਭਰਾ, ਸਾਡੀਆਂ ਸੋਸ਼ਲ ਜਥੇਬੰਦੀਆਂ, CSR bodies, ਪੇਂਡੂ ਆਮ ਲੋਕ ਵੀ, ਵਪਾਰੀ ਲੋਕ ਵੀ, ਜਦੋਂ ਉਹਨਾਂ ਨੂੰ ਉਤਸ਼ਾਹਤ ਕੀਤਾ ਸੀ ਤਾਂ ਉਹਨਾਂ ਲੋਕਾਂ ਨੇ ਕਾਫੀ ਯੋਗਦਾਨ ਪਾਇਆ। ਕਈ ਸਕੂਲਾਂ 'ਚ ਦੇਖਿਆ ਮੈਂ ਸਟੇਨਲੈਸ ਸਟੀਲ ਦੇ ਜਿਹੜੇ ਡੈਸਕ ਬਣ ਗਏ, ਸਟੇਨਲੈਸ ਸਟੀਲ ਦੀਆਂ ਜਿਹੜੀਆਂ ਆਪਣੇ ਹੈਂਡ ਵਾਸ਼ ਕਰਨ ਲਈ ਵਾਸ਼ ਬੇਸਨ ਬਣ ਗਏ, ਕੁਛ NRI ਭਰਾਵਾਂ ਨੇ ਬਣਾਤੇ, ਕੁਛ ਗੌਰਮੈਂਟ ਨੇ ਸਪੋਰਟ ਕਰਤੀ, ਕੁਛ CSR ਉਹ ਆ ਗਏ। ਅਤੇ ਲੇਟੈਸਟ ਜਿਹੜਾ ਹੁਣ ਅਸੀਂ ਕਰ ਰਹੇ ਸੋਨੂ ਜੀ ਕੰਮ, ਉਹ ਅਸੀਂ 21 ਅਪ੍ਰੈਲ ਨੂੰ ਇੱਕ ਬਹੁਤ ਵੱਡੀ ਵਰਕਸ਼ਾਪ ਕੀਤੀ ਇਹ ਦਫ਼ਤਰ ਦੇ ਵਿੱਚ। 40 ਦੇ ਕਰੀਬ ਉਹਦੇ 'ਚ ਬਹੁਤ ਐਕਸਪਰਟ IAS ਅਫਸਰ, ਜਿਹੜੇ ਟੈਕਨੋਕਰੈਟਸ, ਬਿਊਰੋਕਰੈਟਸ, ਯੂਨੀਵਰਸਿਟੀ ਦੇ ਆਯੁਰਵੈਦਾ, ਫੋਰੈਸਟ, ਹਾਰਟੀਕਲਚਰ ਮਹਿਕਮਾ, ਐਗਰੀਕਲਚਰ ਮਹਿਕਮਾ ਦੇ ਅਫਸਰ ਆਏ। ਉੱਥੇ ਅਸੀਂ ਚਰਚਾ ਕੀਤੀ ਕਿ ਸਾਡੇ ਸਕੂਲਾਂ ਦੇ ਵਿੱਚ ਬੜੀ ਐਂਪਲ ਜਗ੍ਹਾ ਹੁੰਦੀ, ਉਸ ਜਗ੍ਹਾ ਦੇ ਵਿੱਚ ਅਸੀਂ ਨਿਊਟ੍ਰੀਸ਼ਨਲ ਗਾਰਡਨ ਸਿਕਿਉਰ ਕਰੀਏ, ਕਿਉਂਕਿ ਅਸੀਂ ਫੂਡ ਸਿਕਿਉਰਿਟੀ ਬਹੁਤ ਪ੍ਰਾਪਤ ਕਰ ਲਈ, ਸਾਡੇ ਕੋਲ ਫੂਡ ਬਹੁਤ ਹੋ ਗਿਆ, ਚਾਹੇ ਕਣਕ ਆ, ਚਾਵਲ ਆ, ਬਟ ਨਿਊਟ੍ਰੀਸ਼ਨਲ ਸਿਕਿਉਰਿਟੀ ਵਾਸਤੇ ਅਸੀਂ ਕੰਮ ਕੀਤਾ ਫੂਡ ਕਮਿਸ਼ਨ ਵੱਲੋਂ। ਉਹ ਸਾਨੂੰ ਬੜਾ ਅੱਛਾ ਭਰਵਾਂ ਹੁੰਗਾਰਾ ਮਿਲਿਆ। ਅਸੀਂ ਉਹ 'ਚ ਪਾਸ ਕੀ ਕੀਤਾ ਕਿ ਸਾਡੇ ਜਿਹੜੇ ਸਕੂਲਾਂ ਵਿੱਚ, ਜਿੱਥੇ 220 ਸਕੂਲਾਂ 'ਚ ਤਾਂ ਹਾਰਟੀਕਲਚਰ ਅਧਿਆਪਕ ਹੈਗੇ ਆ, ਉੱਥੇ ਜਗ੍ਹਾ ਵੀ ਹੈਗੀ ਆ, ਮਾਲੀ ਵੀ ਆ, ਚੌਕੀਦਾਰ ਆ, ਕੁੱਕ ਵਾ, ਅਸੀਂ ਉੱਥੇ ਹਰਬਲ ਪਲਾਂਟਸ ਯਾਨੀ ਕਿ ਕੜੀ ਪੱਤਾ, ਸੁਹੰਜਣਾ, ਮੋਰਿੰਗਾ, ਤੁਲਸੀ, ਆਮਲਾ, ਇਹ ਪਲਾਂਟ ਲਵਾਵਾਂਗੇ। ਫਿਰ ਅਸੀਂ ਉੱਥੇ ਸਬਜ਼ੀਆਂ ਅਤੇ ਫਰੂਟ ਪਲਾਂਟ, ਉਹਦਾ ਨਿਊਟ੍ਰੀਸ਼ਨ ਗਾਰਡਨ ਹਾਰਟੀਕਲਚਰ ਅਤੇ PHD ਮਿਲ ਕੇ ਬਣਾਇਆ। ਉਹ ਅਸੀਂ ਬੇਨਤੀ ਭੇਜੀ ਔਰ ਪਿਛਲੇ ਹਫਤੇ ਸਿੱਖਿਆ ਮਹਿਕਮੇ ਨੇ ਇੰਸਟਰਕਸ਼ਨ ਜਾਰੀ ਕਰਤੀਆਂ ਕਿ ਸਕੂਲਾਂ ਵਾਲੇ ਨੂੰ ਅਡੋਪਟ ਕਰਨ। ਇਹ ਜਿਹੜੇ ਹਰਬਲ ਗਾਰਡਨ, ਨਿਊਟ੍ਰੀਸ਼ਨ ਗਾਰਡਨ ਬਣਨਗੇ। ਮੈਨੂੰ ਲੱਗਦਾ ਸੋਨੂ ਜੀ ਸਾਡੀ ਇਹ ਬਹੁਤ ਵੱਡਾ ਪੰਜਾਬ ਦਾ ਫਿਊਚਰ ਬਣਨ ਜਾ ਰਿਹਾ ਕਿ ਬੱਚਿਆਂ ਨੂੰ ਛੋਟੀ ਉਮਰ 'ਚ ਪਤਾ ਲੱਗ ਜੂਗਾ ਕਿ ਇਹ ਨਿਊਟ੍ਰੀਸ਼ਨ ਕਿੱਥੋਂ ਆਉਂਦੀ ਆ, ਇਸ ਖਾਣੇ ਵਿੱਚ ਜਿਹੜਾ ਖਾਸ ਗੱਲ ਕੀ ਆ। ਉਹਦੀ ਤਿਆਰੀ ਕਰਨ ਵਾਸਤੇ ਅਸੀਂ ਜਿਹੜਾ ਇਹ ਇੱਕ ਕੈਂਪੇਨ ਚਲਾਈ ਆ ਨਿਊਟ੍ਰੀਸ਼ਨ ਸਿਕਿਉਰਿਟੀ ਦੀ। ਉਹਦੇ ਵਾਸਤੇ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਸਾਨੂੰ ਇਹ 'ਚ ਕਾਫੀ ਲਾਭ ਮਿਲਣਗੇ।
Punjab ਤੇ Kerala ਬਾਰੇ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਸਵਾਲ ਕੀਤਾ ਕਿ ਕੀ ਕਾਮਨ ਹੈ, ਕਿਉਂਕਿ ਖੇਤੀਬਾੜੀ ਪ੍ਰਧਾਨ ਦੋਨੇ ਸੂਬੇ ਆ। ਚਾਵਲ ਜਿਹੜੇ ਆ ਇੱਥੇ ਵੀ ਬੀਜਦੇ ਆ, ਉੱਥੇ ਬੀਜਦੇ ਆ, ਪਰ ਫਰਕ ਕੀ ਆ? ਉਹ ਚਾਵਲਾਂ ਦੇ ਦੋ ਕ੍ਰੌਪ ਸਾਲ 'ਚ ਲੈਂਦੇ ਆ, ਅਸੀਂ ਇੱਕ ਕ੍ਰੌਪ ਲੈਂਦੇ ਆ। ਪਰ ਸਾਡੇ ਪਾਣੀ ਦਾ ਘਾਣ ਕੀਤਾ ਚਾਵਲਾਂ ਨੇ, ਉੱਥੇ ਪਾਣੀ ਦੀ ਕੋਈ ਕਮੀ ਨਹੀਂ। ਜੋ ਦੱਸਿਆ ਮੰਤਰੀ ਸਾਹਿਬ ਨੇ ਕਿ ਪਾਣੀ ਦੀ ਕੋਈ ਕਮੀ ਨਹੀਂ ਗੀ, ਉੱਥੇ ਪਾਣੀ ਬਹੁਤਾਤ ਆ। 42 ਰਿਵਰ ਚੱਲਦੀਆਂ ਉਸ ਸਟੇਟ 'ਚ, ਤਾਂ ਉਹਨਾਂ ਕੋਲ ਪਾਣੀ ਥੱਲੇ ਵੀ ਹੈਗਾ, ਪਾਣੀ ਨਹਿਰੀ ਪਾਣੀ ਵੀ ਹੈਗਾ। ਸਾਡੇ ਕੋਲ ਪਾਣੀ ਦੀ ਬਹੁਤ ਵੱਡੀ ਅਸੀਂ ਜੰਗ ਲੜ ਰਹੇ ਹਾਂ ਇਸ ਕਰਕੇ। ਪਰ ਚਾਵਲ ਅਸੀਂ ਖਾਂਦੇ ਨਹੀਂ, ਉਹ ਚਾਵਲ ਖਾਂਦੇ ਵੀ ਆ। ਸਾਡੀ ਚਾਵਲ ਸਾਰੀ ਬਾਹਰ ਜਾਂਦੀ ਹੈ, ਜਾਂ ਐਕਸਪੋਰਟ ਜਾਂਦੀ ਹੈ ਜਾਂ ਪੰਜਾਬ ਤੋਂ ਬਾਹਰ ਸਾਡੇ ਬਾਕੀ ਸਟੇਟ ਜਾਂਦੀ ਆ। ਪੰਜਾਬ ਦੇ ਬਹੁਤ ਘੱਟ ਪ੍ਰਾਹੁਣਾ ਆਇਆ ਚਾਵਲ ਬਣਦੇ ਆ। ਇਸ ਕਰਕੇ ਚਾਵਲਾਂ ਦੀ ਖੇਤੀ ਅਸੀਂ ਕਰਦੇ ਆ, ਪਰ ਸਾਡੀ ਉਮੀਦ ਇਹ ਆ ਕਿ ਅਸੀਂ ਆਉਣ ਵਾਲੇ ਜਿਹੜੇ ਕੋਕੋਨਟ ਖੇਤੀ ਕਰਦੇ ਉਹ ਅਸੀਂ ਦੋਨੇ ਸਟੇਟਾਂ 'ਚ ਖੇਤੀਬਾੜੀ 'ਚ ਸਾਂਝਾਂ ਜਿਹੜੀਆਂ ਉਹ ਹੋਰ ਪੁਗਾਈਏ ਤੇ ਦੋਨਾਂ ਸੂਬਿਆਂ ਦਾ ਫਾਇਦਾ ਕਰਾਈਏ।
ਸੋ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ। ਸੋ ਆਪਾਂ ਗੱਲਬਾਤ ਵੀ ਸੁਣਾਵਾਂਗੇ ਜੋ ਸ਼ਰਮਾ ਸਰ ਦੇ ਨਾਲ Kerala ਦੇ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਹੈ। ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
This is Bal Mukand Sharma, Chairman, Punjab State Food Commission. It is a privileged and honored moment for Punjab State Food Commission, Chandigarh, when we have with us Honorable Minister for Agriculture, Mr. Prasad from Kerala. We are lucky that he was in Chandigarh and with very short notice on our request, he honored us. He came to the office of Food Commission and our honorable members, Shri Kamal Garg ji, IAS officer, member secretary, Madam Preeti Chawla, they also joined us. So we are lucky to have Honorable Minister Kerala. Welcome, sir. Sir, we would like to give you your small word for visit to Chandigarh and Punjab.
I'm also very happy to sitting here. This is the first time I was here. I am here to visit this Food Commission office. I'm very, very happy to attend this small conference here. This is not a conference, it's a dialogue with the Food Commission chairman. It's very, very fantastic moments.
Sir, what do you think commonalities between Punjab and Kerala, especially in the field of agriculture? What Punjab and Kerala can collaborate?
We are all very happy to be here because the peoples of Punjab, majority of them are farmers. So we are all very much interested in this. Not only for the farmers, the Punjabis are, they are all, at the time of the freedom struggle, they are fighting against the Britishers. So we are all very proud of the Punjabi peoples. My son's names, so Bhagat. I use that name from the martyr Shahid Bhagat Singh's name. It's a very, we are all very much interested in this land, the land of Punjab, the land of five rivers land.
Not only the 5 rivers land, but the peoples of the Punjab, all the peoples of the Punjabs are fully actively participating in the freedom struggle, and they are all doing the agriculture field to feed the people of India, protect the nation, protect our country and feed our country. These two duties, they are actively done these two duties: protect our nation and feed our nation. So the Punjabis are beyond us. They are the real heroes of the land.
We are very grateful to Honourable Minister Agriculture. ਜਿਹੜੀ ਇਹਨਾਂ ਨੇ ਗੱਲ ਕੀਤੀ ਹੈਗੀ ਆ, ਬੜੀ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਪੰਜਾਬ ਤੇ Kerala ਫਾਈਟਰ ਜੁਝਾਰੂ ਸਟੇਟਸ ਨੇ ਔਰ ਇਹਨਾਂ ਦੀ ਜਿਹੜੀ ਨੈਸ਼ਨਲ ਨੂੰ, ਜਿਹੜੀ ਕੰਟਰੀ ਦੀ ਨੈਸ਼ਨੈਲਿਟੀ ਨੂੰ ਜਿਹੜੀ ਦੇਣ ਹੈਗੀ ਆ ਪੰਜਾਬੀਆਂ ਦੀ, Kerala ਦੀ ਬਹੁਤ ਵੱਡੀ ਆ। ਔਰ ਇਹਨਾਂ ਨੇ ਮੈਂਸ਼ਨ ਕੀਤਾ ਕਿ ਪੰਜਾਬ ਦੇ ਮਹਾਨ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਆਪਣੇ ਬੇਟੇ ਦਾ ਨਾਮ ਭਗਤ ਰੱਖਿਆ ਇਹਨਾਂ ਨੇ। ਕਿੱਡੀ ਵੱਡੀ ਗੱਲ ਹੈ ਕਿ Kerala ਜਿਹੜੀ ਇੱਥੋਂ 3000 ਕਿਲੋਮੀਟਰ ਦੂਰ ਤੇ ਬੈਠ ਕੇ ਵੀ ਇਹਨਾਂ ਨੇ ਪੰਜਾਬੀਆਂ ਨੂੰ ਯਾਦ ਕਰਦਿਆਂ ਆਪਣੇ ਬੇਟੇ ਦਾ ਨਾਮ ਭਗਤ ਰੱਖਿਆ। ਸੋ that shows ਕਿ how much love, affection for Punjab they are having.
Not love, we are all respect you.
So sir, my last question is that when you visit Punjab, I mean, it's a private visit, I understand, but when you visit Punjab, sir, we are also rice producing state, but we are not rice consuming state. And we have struggled a lot for growing this rice, rice and rice at the cost of our underground water. So in Kerala, you go get two crops of rice. So in Punjab, water problem, and in Kerala, what do you want to comment?
The Punjab is the rice bowl of India, no doubt. So I say that you feed the people of the country. Everywhere in India, the farmers are struggling, struggling for their existence. The union government must support the farmers, but in India, we never got that support from the center. The center, the union government support the Adanis and Ambanis. They are not ready to accept, they're not ready to protect the farmers. That is the main issues, but that is the real issues we are all facing. So Punjab and Kerala, everywhere in the country, all the farmers are struggling for their existence. My opinion is that the farmers in the country are joined together and fight against these inhuman and anti-farmer policies. That is my view. That is my view.
Wonderful. ਕਿੰਨੇ ਸੋਹਣੇ ਸ਼ਬਦਾਂ 'ਚ ਮਾਨਯੋਗ ਮੰਤਰੀ ਸਾਹਿਬ ਨੇ ਕਿਹਾ ਕਿ ਫਾਰਮਰ ਜਿਹੜਾ ਪੰਜਾਬ ਦਾ ਚਾਹੇ Kerala ਦਾ, ਉਹਨਾਂ ਦੀ ਜਿਹੜੀ ਪ੍ਰੋਬਲਮ ਆ ਉਹ ਸੇਮ ਆ ਕਿ ਜਿਹੜੀ ਸੈਂਟਰ ਤੋਂ ਸਹਿਯੋਗ ਮਿਲਣਾ ਚਾਹੀਦਾ ਉਹ ਨਹੀਂ ਮਿਲਦਾ, ਚਾਹੇ ਉਹ Kerala ਦਾ ਫਾਰਮਰ ਆ ਚਾਹੇ ਪੰਜਾਬ ਦਾ ਫਾਰਮਰ ਆ। ਮੀਨਿੰਗ ਦੇਅਰਬਾਈ ਕਿ we are producing for the rest of country, but we are not getting the proper remuneration. So that issue, I think Punjab and Kerala, we are in the same boat. Sir, we are really grateful for you having spared your valuable time to us, and we are lucky that you are with us. And we assure you, sir, if we happen to be in Kerala, you happen to be in Punjab next time, we will also request our Honorable Agriculture Minister, Shri Khudian ji, to have a formal meeting and to have more collaboration and tie-up between Kerala and Punjab. Thank you very much, sir. Any last word?
I salute Khudiya and I salute all the farmers of the state because they are the real heroes of the farmers' struggle that was the India and all the world seen at the time of the farmers' struggle. The Turban Walas, the Punjabis, the Sikhs, the peoples of Punjab and Haryana, they are on the forefront of that the struggle. That is also the freedom struggle of the new millennium. So I salute all the farmers and all the agriculture workers of this land, and also I salute Khudiyaji also.
Sir, we got to know that you have come with the family. Sir, who has come with you in this tour?
I was here. I am here to. There's a special meeting with the Supreme Court. There's a high power committee that was constituted. There is a high power committee that was constituted by the Supreme Court of India. They invite me to discuss with the matter, the agrarian crisis in Punjab and Haryana. They wanted to discuss with the agriculture minister and the officials of the agriculture department in Kerala. So I want to attend that meeting here.
For how much time you are here?
My family members are also with me. My wife Laina is also here. She's a school teacher. And my son, he is Bhagat Prasad. <laughs> My name is Prasad, so I include my name is also with him. <laughs> Bhagat Prasad also with me, and my daughter, her name is Arun. Her name is Aruna Almitra. She is also with me.
ਸੋ ਅਸੀਂ ਪੰਜਾਬੀ ਖੁਸ਼ੀ ਮਹਿਸੂਸ ਕਰਦੇ ਹਾਂ ਮਾਨਯੋਗ ਮੰਤਰੀ ਸਾਹਿਬ ਦੇ ਮੈਡਮ ਮਿਸਿਸ ਪ੍ਰਸਾਦ, ਇਹਨਾਂ ਦਾ ਬੇਟਾ ਭਗਤ, ਇਹਨਾਂ ਦੀ ਬੇਟੀ ਅਲਮਿੱਤਰਾ, ਜਿਨ੍ਹਾਂ ਨੇ ਪੰਜਾਬ 'ਚ ਆ ਕੇ, ਚੰਡੀਗੜ੍ਹ ਆ ਕੇ, ਫੂਡ ਕਮਿਸ਼ਨ ਆਫਿਸ ਆ ਕੇ ਸਾਨੂੰ ਕਿਰਤਾਰਥ ਕੀਤਾ। Thank you very much, sir, for your time. We are grateful.
Thank you, thank you, sir.
ਸੋ ਕਿੱਦਾਂ ਦੀ ਲੱਗੀ ਗੱਲਬਾਤ, ਤੁਸੀਂ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।